ਘੋੜਿਆਂ ਦਾ ਫੈਸਟੀਵਲ ਹੈ ਇਹ, ਇਹ ਕੋਈ ਸ਼ੋਅ ਜਾਂ ਇਕੱਲੇ ਕੰਪੀਟੀਸ਼ਨ ਨਹੀਂ ਹੈਗੇ। ਇਹਦੇ ਵਿੱਚ horse riding, ring shows, even ਤੁਹਾਡੇ ਜਿਹੜੇ ਟਾਕ ਸ਼ੋਜ਼ ਹੈਗੇ ਆ ਜੀ। ਘੋੜੇ ਦੇ ਨਸਲਾਂ ਦੀ ਗੱਲ ਕਰੀਏ ਤੇ ਕਿੱਥੋਂ ਕਿੱਥੋਂ ਆਏ ਨੇ ਘੋੜਿਆਂ ਦੀਆਂ ਨਸਲਾਂ, ਮਾਰਵਾੜੀ ਬਰੀਡ, ਨੁਕਰਾ ਬਰੀਡ, ਠੀਕ ਹੈ ਜੀ, ਥੋਰੋਬ੍ਰੈਡਸ ਹੋ ਗਏ ਜਿਹੜੇ ਕਿ ਸਪੋਰਟਸ ਦੇ ਵਿੱਚ ਜ਼ਿਆਦਾ ਯੂਜ਼ ਹੁੰਦੇ ਨੇ ਜੀ। ਈਵਨ ਵਾਰਮ ਬਲੱਡ ਘੋੜੇ ਜਿਹੜੇ ਹੈਗੇ ਆ, ਉਹ ਥੋੜ੍ਹੇ ਜਿਹੇ ਰਿਫਾਈਨਡ ਘੋੜੇ ਹੁੰਦੇ ਆ ਜਿਹੜੇ ਕਿ ਸਪੋਰਟਸ ਦੇ ਵਿੱਚ ਆਪਾਂ ਯੂਜ਼ ਕਰਦੇ ਹਾਂ। ਪਹਿਲੀ ਵਾਰੀ ਇੰਡੀਆ ਦੇ ਵਿੱਚ ਇਹ ਇਸ ਕਿਸਮ ਦਾ ਫੈਸ਼ਨ ਸ਼ੋਅ ਹੋਇਆ ਜਿਹਦੇ ਵਿੱਚ ਮਾਡਲਸ ਜਿਹੜੇ ਹੈਗੇ ਆ ਕਿ ਉਹ ਰੈਂਪ ਵਾਕ ਕਰ ਰਹੇ ਸੀਗੇ ਘੋੜਿਆਂ ਦੇ ਨਾਲ। ਬੱਚੇ ਇਸ ਚੀਜ਼ ਨਾਲ ਦਿਲੋਂ ਕਨੈਕਟਡ ਫੀਲ ਕਰਦੇ ਆ ਘੋੜਿਆਂ ਨਾਲ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। ਮੋਹਾਲੀ ਦੇ ਵਿੱਚ ਇੱਕ ਘੋੜਿਆਂ ਦਾ ਵੱਡਾ ਫੈਸਟੀਵਲ ਹੋ ਰਿਹਾ ਹੈਗਾ। ਇਹ ਦੋ ਦਿਨ ਦਾ ਫੈਸਟੀਵਲ ਹੈਗਾ ਤੇ ਸੈਰ ਸਪਾਟਾ ਵਿਭਾਗ ਪੰਜਾਬ ਸਰਕਾਰ ਵੱਲੋਂ ਜਿਹੜਾ ਹੈਗਾ ਇਹ ਫੈਸਟੀਵਲ ਕਰਵਾਇਆ ਜਾ ਰਿਹਾ ਹੈ। ਜਾਣਕਾਰੀ ਦੇ ਲਈ ਮੇਰੇ ਨਾਲ ਬਰਾੜ ਸਾਹਿਬ ਨੇ, ਬਰਾੜ ਸਾਹਿਬ ਨਾਲ ਜਾਣਕਾਰੀ ਲਵਾਂਗੇ। ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਬਰਾੜ ਸਾਹਿਬ, ਇਹ ਬੜਾ ਵਧੀਆ ਫੈਸਟੀਵਲ ਹੋ ਰਿਹਾ, ਪੰਜਾਬ ਸਰਕਾਰ ਵੱਲੋਂ ਕਰਵਾਇਆ ਜਾ ਰਿਹਾ ਹੈ ਮੋਹਾਲੀ ਦੇ ਵਿੱਚ, ਸ਼ਾਇਦ ਪਹਿਲਾ ਫੈਸਟੀਵਲ ਮੈਨੂੰ ਲੱਗਦਾ ਮੈਂ ਹੋ ਰਿਹਾ ਹੈਗਾ। ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਡੇ ਚੈਨਲ ਦਾ ਤੇ ਤੁਹਾਡੇ ਦਰਸ਼ਕਾਂ ਤੱਕ ਤੁਸੀਂ ਇਹ ਚੀਜ਼ ਪਹੁੰਚਾ ਰਹੇ ਹੋ। ਇਹ ਪਹਿਲੀ ਵਾਰੀ ਪੰਜਾਬ ਗੌਰਮੈਂਟ ਵੱਲੋਂ ਇਹ ਉਪਰਾਲਾ, Department of Tourism and Cultural Affairs ਵੱਲੋਂ ਫਸਟ ਪੰਜਾਬ ਇਕੁਐਸਟਰੀਅਨ ਫੈਸਟੀਵਲ ਜਿਹੜਾ ਹੈਗਾ ਜੀ, ਇਹ ਇੱਥੇ ਮੋਹਾਲੀ ਦੇ ਵਿੱਚ ਹੋ ਰਿਹਾ ਹੈਗਾ। ਇਹ ਦੋ ਦਿਨ ਦਾ ਫੈਸਟੀਵਲ ਸੀਗਾ ਜੀ, ਫਸਟ ਐਂਡ ਸੈਕਿੰਡ ਮਾਰਚ ਦਾ। ਇਹਦੇ ਵਿੱਚ ਇਹ ਇਹ ਫੈਸਟੀਵਲ ਦੀ ਜਿਹੜੀ ਇੱਕ ਆਪਦੇ ਆਪ 'ਚ ਬੜੀ ਵਧੀਆ ਗੱਲ ਹੈਗੀ ਆ, ਉਹ ਇਹ ਹੈ ਕਿ ਇਹਦੇ ਵਿੱਚ ਘੋੜਿਆਂ ਦਾ ਫੈਸਟੀਵਲ ਹੈ ਇਹ, ਇਹ ਕੋਈ ਸ਼ੋਅ ਜਾਂ ਇਕੱਲੇ ਕੰਪੀਟੀਸ਼ਨ ਨਹੀਂ ਹੈਗੇ। ਇਹਦੇ ਵਿੱਚ horse riding, ring shows, even ਤੁਹਾਡੇ ਜਿਹੜੇ ਟਾਕ ਸ਼ੋਜ਼ ਹੈਗੇ ਆ ਜੀ, ਠੀਕ ਹੈ ਜੀ, ਬਾਕੀ ਹੋਰ ਜਿੰਨੇ ਵੀ ਸਟੇਕ ਸਟੇਕ ਹੋਲਡਰਸ ਨੇ ਹਾਰਸ ਇੰਡਸਟਰੀ ਦੇ ਵਿੱਚ, ਜਿਵੇਂ ਕਿ ਤੁਹਾਡੇ ਸੈਡਲਰੀ ਇਕਵਿਪਮੈਂਟ ਵਾਲੇ ਹੋ ਗਏ, ਫੀਡ ਕੰਪਨੀਜ਼ ਹੋ ਗਈਆਂ, ਨਿਊਟ੍ਰੀਸ਼ਨ ਕੰਪਨੀਜ਼ ਹੋ ਗਈਆਂ, ਉਹ ਸਾਰੇ ਇਕੱਠੇ ਹੋ ਕੇ ਇਸ ਫੈਸਟੀਵਲ ਦੇ ਵਿੱਚ ਆਏ ਨੇ। ਮੇਨ ਗੱਲ ਇਹ ਹੈ ਕਿ ਦਰਸ਼ਕਾਂ ਲਈ ਪਹਿਲੀ ਵਾਰ ਇਹ ਅਸੈਸੀਬਲ ਬਣਾਇਆ ਹੈਗਾ, ਫ੍ਰੀ ਐਂਟਰੀ ਇਸ ਫੈਸਟੀਵਲ ਦੀ ਹੈਗੀ ਹੈ ਜੀ, ਅਤੇ ਕੋਈ ਵੀ ਕਿਸੇ ਵੀ ਵਰਗ ਦਾ, ਕਿਸੇ ਵੀ ਏਜ ਗਰੁੱਪ ਦਾ ਕੋਈ ਵੀ ਆ ਕੇ ਇਹਦੇ ਵਿੱਚ ਇਸ ਫੈਸਟੀਵਲ ਨੂੰ ਮਾਣ ਸਕਦਾ। ਇਹ ਬਹੁਤ ਹੀ ਵਧੀਆ ਐਂਟਰਟੇਨਮੈਂਟ ਦਾ ਇੱਕ ਪਲੇਟਫਾਰਮ ਵੀ ਹੈ ਨਾਲ ਦੀ ਨਾਲ।
ਗੱਲ ਕੀਤੀ ਜਾਵੇ ਘੋੜਿਆਂ ਦੀ ਤਾਂ ਘੋੜੇ ਕਿੱਥੋਂ ਕਿੱਥੋਂ ਜਿਹੜੇ ਘੋੜੇ ਆਏ ਨੇ, ਕਿਹੜੀ ਕਿਹੜੀ ਨਸਲਾਂ ਦੇ ਘੋੜੇ ਆਏ ਨੇ? ਕਿਉਂਕਿ ਅਕਸਰ ਮਤਲਬ ਲੋਕਾਂ ਨੂੰ ਘੋੜਿਆਂ ਦੇ ਬਾਰੇ ਨਹੀਂ ਪਤਾ, ਪਰ ਇੱਥੇ ਘੋੜਿਆਂ ਦੇ ਪ੍ਰਤੀ ਮੈਨੂੰ ਪਿਆਰ ਬੜਾ ਦੇਖਣ ਨੂੰ ਮਿਲ ਰਿਹਾ, ਮਤਲਬ ਜਵਾਕਾਂ ਵਾਂਗੂ ਪਾਲ ਰਹੇ ਨੇ, ਮਤਲਬ ਜਿੰਨੇ ਵੀ ਇੱਥੇ ਘੋੜੇ ਲਵਰ ਆਏ ਨੇ।
ਦੇਖੋ ਜੀ, ਘੋੜੇ ਦੇ ਨਸਲਾਂ ਦੀ ਗੱਲ ਕਰੀਏ ਤੇ ਕਿੱਥੋਂ ਕਿੱਥੋਂ ਆਏ ਨੇ। ਘੋੜਿਆਂ ਦੀਆਂ ਨਸਲਾਂ ਮਾਰਵਾੜੀ ਬਰੀਡ, ਨੁਕਰਾ ਬਰੀਡ, ਠੀਕ ਹੈ ਜੀ, ਥੋਰੋਬ੍ਰੈਡਸ ਹੋ ਗਏ ਜਿਹੜੇ ਕਿ ਸਪੋਰਟਸ ਦੇ ਵਿੱਚ ਜ਼ਿਆਦਾ ਯੂਜ਼ ਹੁੰਦੇ ਨੇ ਜੀ। ਈਵਨ ਵਾਰਮ ਬਲੱਡ ਘੋੜੇ ਜਿਹੜੇ ਹੈਗੇ ਆ, ਉਹ ਥੋੜ੍ਹੇ ਜਿਹੇ ਰਿਫਾਈਨਡ ਘੋੜੇ ਹੁੰਦੇ ਆ ਜਿਹੜੇ ਕਿ ਸਪੋਰਟਸ ਦੇ ਵਿੱਚ ਆਪਾਂ ਯੂਜ਼ ਕਰਦੇ ਹਾਂ। ਈਵਨ ਤੁਹਾਡੇ ਕੱਲ੍ਹ ਫੈਸ਼ਨ ਸ਼ੋਅ ਇੱਥੇ ਹੋਇਆ ਜੀ, ਇੱਕ ਪਹਿਲੀ ਵਾਰੀ ਇੰਡੀਆ ਦੇ ਵਿੱਚ ਇਹ ਇਸ ਕਿਸਮ ਦਾ ਫੈਸ਼ਨ ਸ਼ੋਅ ਹੋਇਆ, ਜਿਹਦੇ ਵਿੱਚ ਮਾਡਲਸ ਜਿਹੜੇ ਹੈਗੇ ਆ ਕਿ ਉਹ ਰੈਂਪ ਵਾਕ ਕਰ ਰਹੇ ਸੀਗੇ ਘੋੜਿਆਂ ਦੇ ਨਾਲ। ਉਹਦੇ ਵਿੱਚ ਪੋਨੀ ਬਰੀਡਸ ਵੀ ਦੇਖਣ ਨੂੰ ਮਿਲੀਆਂ, ਜੋ ਕਿ ਬਹੁਤ ਹੀ ਰੋਮਾਂਚਕ ਹੁੰਦੀਆਂ ਨੇ, ਕਿਉਂਕਿ ਬੱਚੇ ਇਸ ਚੀਜ਼ ਨਾਲ ਦਿਲੋਂ ਕਨੈਕਟਡ ਫੀਲ ਕਰਦੇ ਆ ਘੋੜਿਆਂ ਨਾਲ। ਤਾਂ ਬਹੁਤ ਹੀ ਸੁਨਹਿਰੀ ਮੌਕਾ। ਆਪਾਂ ਆਪਦੇ ਪੇਰੈਂਟਸ, ਜਿਹੜੇ ਪੇਰੈਂਟਸ ਹੈਗੇ, ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰਦਾ ਕਿ ਇਹੋ ਜਿਹੇ ਇਵੈਂਟ ਨੂੰ ਕਦੇ ਵੀ ਮਿਸ ਨਾ ਕਰੋ, ਆਪਦੇ ਬੱਚਿਆਂ ਨੂੰ ਹਮੇਸ਼ਾ ਲੈ ਕੇ ਆਓ ਇਸ ਇਵੈਂਟ।
ਇਸ ਅੱਜ ਦੀ ਜੇ ਗੱਲ ਕੀਤੀ ਜਾਵੇ ਤਾਂ ਅੱਜ ਦਾ ਕੀ ਮਤਲਬ ਕਿ ਇਵੈਂਟ ਦਾ ਪੂਰਾ ਭੂਮਿਕਾ ਰਹੇਗੀ? ਅੱਜ ਕਿੰਨੇ ਘੋੜਿਆਂ ਨੇ ਜਿਹੜਾ ਹੈਗਾ ਭਾਗ ਲਿੱਤਾ ਤੇ ਕਿੱਥੋਂ ਕਿੱਥੋਂ ਇਹ ਘੋੜੇ ਪਹੁੰਚੇ ਨੇ ਇੱਥੇ?
ਟੋਟਲ ਢਾਈ ਤਿੰਨ ਸੌ ਘੋੜਾ ਇਸ ਫੈਸਟੀਵਲ ਦੇ ਵਿੱਚ ਭਾਗ ਲੈ ਰਿਹਾ ਹੈਗਾ ਜੀ। ਗੁਜਰਾਤ, ਰਾਜਸਥਾਨ, ਹਰਿਆਣਾ, ਦਿੱਲੀ ਐਂਡ ਹਿਮਾਚਲ, ਜਿਹੜੇ ਵੀ ਆਪਣੇ ਨਾਲ ਲੱਗਦੇ ਸੂਬੇ ਆ, ਇੱਥੋਂ ਘੋੜੇ ਆਏ ਨੇ ਜੀ। ਆਪਦੇ ਆਪਦੇ ਟ੍ਰੇਲਰਸ ਦੇ ਵਿੱਚ, ਐਨੀਮਲ ਐਂਬੂਲੈਂਸਿਸ ਦੇ ਵਿੱਚ ਆਪ ਮੁਹਾਰੇ ਚੱਲ ਕੇ ਆਏ ਆ ਜੀ ਘੋੜੇ। ਤੇ ਹੁਣ ਤੁਸੀਂ ਪਿੱਛੇ ਦੇਖ ਰਹੇ ਹੋ ਕਿ ਰਿੰਗ ਕੰਪੀਟੀਸ਼ਨ ਹੋ ਰਿਹਾ ਹੈਗਾ ਜੀ। ਰਿੰਗ ਕੰਪੀਟੀਸ਼ਨ ਦੇ ਵਿੱਚ ਕੀ ਆ ਕਿ ਜਿਹੜੇ ਵੀ ਘੋੜੇ ਆ, ਉਹਨਾਂ ਦੇ ਕਰੈਕਟਰਿਸਟਿਕਸ ਦੇਖਦੇ ਜੂਰੀ ਮੈਂਬਰਸ ਨੇ, ਜਿਹੜੇ ਕਿ ਬਹੁਤ ਹੀ ਸੀਨੀਅਰ ਜੂਰੀ ਮੈਂਬਰਸ ਇੱਥੇ ਆਏ ਨੇ, ਉਹਨਾਂ ਵਿੱਚੋਂ ਵੈਟਰਨੇਰੀਅਨਸ ਵੀ ਨੇ ਜੀ, ਠੀਕ ਹੈ ਜੀ, ਰਿਨਾਊਂਡ ਪਲੇਅਰਸ ਵੀ ਨੇ ਜਿਹੜੇ ਹਾਰਸ ਰਾਈਡਿੰਗ ਦੇ ਵਿੱਚ ਰਹੇ ਆ। ਉਹ ਉਹਨੂੰ ਘੋੜੇ ਨੂੰ ਪੁਆਇੰਟ ਦੇ ਦਿੰਦੇ ਆ ਤੇ ਉਹ ਉਹਦੇ ਕਰੈਕਟਰਿਸਟਿਕ ਦੇ ਆਧਾਰ ਤੇ ਫਸਟ, ਸੈਕਿੰਡ, ਥਰਡ ਪੋਜੀਸ਼ਨ ਕੱਢੀ ਜਾਂਦੀ ਹੈ, ਤਾਂ ਕਿ ਬਰੀਡ ਦੇ ਵਿੱਚ ਸੁਧਾਰ ਹੋ ਸਕੇ।
ਸਰ, ਉਤਸ਼ਾਹ ਦੀ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਉਤਸ਼ਾਹ ਕਿਹੋ ਜਿਹਾ ਲੱਗ ਰਿਹਾ ਟਰਾਈ ਸਿਟੀ ਦੇ ਲੋਕਾਂ ਦਾ? ਕਿਉਂਕਿ ਇੱਕ ਹਾਰਸ ਲਵਰ ਤਾਂ ਇੱਥੇ ਹੈ ਹੀ ਹੈ, ਪਰ ਆਮ ਲੋਕ ਕਿੰਨੇ ਕਿੱਥੇ ਪਹੁੰਚ ਰਹੇ ਨੇ?
ਦੇਖੋ ਜੀ, ਮੈਂ ਸਿੰਸ ਚਾਈਲਡਹੁੱਡ ਇਸ ਗੇਮ ਦੇ ਵਿੱਚ ਹਾਂ ਜੀ। ਉਦੋਂ ਕੀ ਹੁੰਦਾ ਸੀਗਾ, ਜਿਹੜੀ ਘੋੜਸਵਾਰੀ ਸੀਗੀ ਜਾਂ ਪੈਰਾਮਿਲਟਰੀ ਫੋਰਸਿਸ ਜਾਂ ਪੁਲਿਸ ਦੇ ਵਿੱਚ ਹੀ ਹੁੰਦੀ ਸੀਗੀ, ਤਾਂ ਉੱਥੇ ਆਮ ਲੋਕ ਹੈਗੇ ਉਹਨਾਂ ਲਈ ਅਸੈਸੀਬਲ ਨਹੀਂ ਸੀ, ਉੱਥੇ ਜਾਣਾ ਮੁ- ਮੁਸ਼ਕਲ ਹੁੰਦਾ ਸੀਗਾ। ਬਟ ਅਸੀਂ ਇਹ ਮੇਕ ਸ਼ੋਰ ਕੀਤਾ ਵੀ ਨਾਲ ਕਾਰਨੀਵਲ ਜਿਹੜਾ ਇਸ ਦੇ ਹੈਗਾ, ਵੀ ਲੋਕ ਜਿਹੜੇ ਹੈਗੇ ਆ ਕਾਰਨੀਵਲ, ਸ਼ਾਪਿੰਗ, ਫੂਡ ਵਗੈਰਾ ਲਈ ਆਉਣ ਤੇ ਨਾਲ ਹੀ ਘੋੜੇ ਦੇਖਣ। ਸਭ ਤੋਂ ਵੱਡੀ ਗੱਲ ਆ ਕਿ ਜਿਹੜਾ ਹੈਗਾ ਕਿ ਫ੍ਰੀ ਐਂਟਰੀ ਰੱਖੀ ਗਈ ਆ। ਤੇ ਮੈਂ ਆਪਦੀ ਲਾਈਫ ਦੇ ਵਿੱਚ ਜਿੰਨਾ ਵੀ ਮੈਂ ਘੋੜਸਵਾਰੀ ਦੇ ਵਿੱਚ ਰਿਹਾ ਹੈਗਾ ਜੀ, ਕੰਪੀਟੀਸ਼ਨ ਦੇਖਿਆ, ਮੈਂ ਇੰਨਾ ਜ਼ਿਆਦਾ ਇਕੱਠ ਮੈਂ ਕਿਸੇ ਕੰਪੀਟੀਸ਼ਨ ਤੇ ਨਹੀਂ ਦੇਖਿਆ। ਤੇ ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਐਸ ਐਸ ਨਗਰ ਮੋਹਾਲੀ, ਉਹਨਾਂ ਦੀ ਟੀਮ ਸਾਰੀ, ਉਹਨਾਂ ਨੇ ਇੰਨਾ ਉਹਨਾਂ ਦੇ ਯਤਨਾਂ ਸਦਕਾ, ਕਿਉਂਕਿ ਸ਼ਾਰਟ ਟਾਈਮ ਦੇ ਵਿੱਚ ਮੈਸੇਜ ਪਹੁੰਚਾਉਣਾ ਦੁਨੀਆ ਤੱਕ ਐਂਡ ਇਸ ਚੀਜ਼ ਨੂੰ ਆਰਗੇਨਾਈਜ਼ਡ ਵੇ ਨਾਲ ਕਰਨਾ, ਇਹ ਬਹੁਤ ਹੀ ਖਬੂਰ ਬੇਖਬ ਉਹਨਾਂ ਨੇ ਬੜੇ ਚੰਗੇ ਤਰੀਕੇ ਨਾਲ ਕੀਤਾ ਜੀ।
ਗੱਲ ਕੀਤੀ ਜਾਵੇ ਐਂਟਰੀ ਦੀ, ਜੇਕਰ ਜੇਕਰ ਕੋਈ ਘੋੜਾ ਇੱਥੇ ਲੈ ਕੇ ਆਪਣਾ ਆਉਂਦਾ ਹੈ ਟਰਾਈ ਸਿਟੀ ਜਾਂ ਬਾਹਰ ਦਾ ਬੰਦਾ, ਉਹਦੀ ਕੋਈ ਤੁਸੀਂ ਫੀਸ ਜਾਂ ਰੱਖੀ ਹੈ ਜਾਂ ਮਤਲਬ ਫ੍ਰੀ ਐਂਟਰੀ ਉਹਨਾਂ ਦੀ ਵੀ ਜੀ?
ਦੇਖੋ ਜੀ, ਗੌਰਮੈਂਟ ਆਫ ਪੰਜਾਬ ਨੇ ਇਹ ਬਹੁਤ ਹੀ ਵਧੀਆ ਪਹਿਲੀ ਵਾਰੀ ਇਹ ਕੀਤਾ ਕਿ ਸ਼ੋਅ ਦੇ ਵਿੱਚ ਕਿਸੇ ਵੀ ਘੋੜਪਾਲ ਘੋੜੇ ਪਾਲਕ ਤੋਂ ਕੋਈ ਵੀ ਐਂਟਰੀ ਨਹੀਂ ਲਈ ਜਾ ਰਹੀ। ਉਹ ਕਿਉਂਕਿ ਇੱਕ ਤਾਂ ਉਹ ਆਪਦਾ ਖਰਚਾ ਕਰਕੇ ਜੀ ਇੰਨੀ ਦੂਰੋਂ ਆ ਰਹੇ ਨੇ, ਠੀਕ ਹੈ। ਜਾਨਵਰ ਨੂੰ ਜਦੋਂ ਟਰੈਵਲਿੰਗ ਕਰਾਉਣੀ ਆ, ਸਭ ਤੋਂ ਮੁਸ਼ਕਲ ਪਾਰਟ ਹੈ ਜਿਹੜਾ ਘੋੜਸਵਾਰੀ ਦਾ, ਉਹ ਹੈਗੀ ਆ ਹਾਰਸ ਟਰੈਵਲਿੰਗ। ਤਾਂ ਉਹ ਆਪੇ ਹੀ ਐਡਾ ਰਿਸਕ ਲੈ ਕੇ ਤੇ ਖਰਚਾ ਕਰਕੇ ਆ ਰਹੇ ਆ, ਤੇ ਅੱਗਿਓਂ ਅਸੀਂ ਐਂਟਰੀ ਫੀਸ ਲਾ ਦਈਏ ਤਾਂ ਉਹ ਚੰਗੀ ਗੱਲ ਨਹੀਂ। ਪਲੱਸ ਦੂਰੋਂ ਸਟੇਟਾਂ ਤੋਂ ਆਏ ਆ, ਤਾਂ ਅਸੀਂ ਉਹਨਾਂ ਨੂੰ ਐਜ਼ ਅ welcome ਮਾਹੌਲ ਉਹਨਾਂ ਨੂੰ ਦਿੱਤਾ ਹੈਗਾ ਵੀ ਇੱਥੇ ਆਓ, ਫ੍ਰੀ ਐਂਟਰੀ ਆ, ਆਪਦਾ ਪਾਰਟਿਸਪੇਟ ਕਰੋ। ਬਟ ਯੈਸ, ਕ੍ਰਾਈਟੇਰੀਆਜ਼ ਹੈਗੇ ਨੇ, ਵੈਟ ਚੈੱਕਸ ਹੈਗੇ ਨੇ, ਠੀਕ ਹੈ ਜੀ। ਕੁਛ ਕ੍ਰਾਈਟੇਰੀਆ ਤੁਹਾਨੂੰ ਫੋਲੋ ਕਰਨੇ ਪੈਂਦੇ ਆ ਕਿਸੇ ਵੀ ਪਾਰਟਿਸਪੇਟ ਕਰਨ ਨੂੰ ਕਿਸੇ ਵੀ ਇਵੈਂਟ ਦੇ ਵਿੱਚ ਜੀ।
ਹਾਰਸ ਰਾਈਡਿੰਗ ਵਗੈਰਾ ਜਾਂ ਹੋਰ ਕਿਹੜੇ ਕਿਹੜੇ ਕਰਤੱਵ ਜਾਂ ਘੋੜਿਆਂ ਦੇ ਕਿਹੜੇ ਕਿਹੜੇ ਮੁਕਾਬਲੇ ਇੱਥੇ ਦੇਖਣ ਨੂੰ ਮਿਲ ਸਕਦੇ ਆ, ਉਹਦੇ ਬਾਰੇ ਵੀ ਥੋੜਾ ਦਰਸ਼ਕਾਂ ਨਾਲ ਸਾਂਝ ਕਰੋ ਜੀ।
ਇਹ ਨਾ ਜੀ ਆਪਣੇ ਦਰਸ਼ਕਾਂ ਨੂੰ ਥੋੜਾ ਕਈ ਵਾਰੀ ਨਹੀਂ ਪਤਾ ਲੱਗਦਾ, ਕਿਉਂਕਿ ਗੇਮ ਤਾਂ ਬਹੁਤ ਪੁਰਾਣੀ ਆ ਪਰ ਦੇਖੀ ਨਹੀਂ ਕਦੇ। ਇਹ ਜਿਹੜੇ ਇੰਡੀਅਨ ਓਲੰਪਿਕ ਐਸੋਸੀਏਸ਼ਨ ਦੇ ਅੰਡਰ ਜਿਹੜੇ ਵੀ ਇਵੈਂਟਸ ਆਉਂਦੇ ਆ ਸਪੋਰਟਸ ਦੇ, ਹਾਰਸ ਰਾਈਡਿੰਗ ਦੇ, ਉਹ ਹੈਗੇ ਆ ਜੀ ਟੈਂਟ ਪੈਗਿੰਗ, ਜਿਹਦੇ ਵਿੱਚ ਗੈਲਪਿੰਗ ਹਾਰਸ ਦੇ ਉੱਪਰ ਨੇਜਾ ਲੈ ਕੇ ਤੁਸੀਂ ਉਹ ਨੀਚੇ ਪੈਗ ਹੁੰਦਾ, ਉਹ ਨਿਸ਼ਾਨਾ ਲਾ ਕੇ ਚੱਕਣਾ ਹੁੰਦਾ ਜੀ। ਇਹ ਗੇਮ ਤੁਹਾਨੂੰ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਕਿ ਇੰਡੀਆ ਦੇ ਵਿੱਚ ਓਰੀਜੀਨੇਟ ਹੋਈ ਹੈ ਜੀ। ਜਿਹੜੇ ਪੁਰਾਣੇ ਵਾਰੀਅਰ ਸੀ ਨਾ ਜੀ, ਉਹ ਨੇਜੇ ਲੈ ਕੇ ਜਿਹੜੇ ਤੰਬੂ ਲੱਗੇ ਹੁੰਦੇ ਸੀ ਦੁਸ਼ਮਣ ਦੇ, ਉਹਦੇ ਜਿਹੜੇ ਕਿੱਲੇ ਲਾਏ ਹੁੰਦੇ ਸੀਗੇ, ਉਹਨਾਂ ਨੂੰ ਪੱਟ ਦਿੰਦੇ ਸੀਗੇ। ਸੈਕਿੰਡ ਜਿਹੜੀ ਟੀਮ ਆਉਂਦੀ ਸੀ, ਉਹ ਸਵੋਰਡ ਲੈ ਕੇ ਆਉਂਦੀ ਸੀ, ਸਵੋਰਡ ਦੇ ਨਾਲ ਉਹ ਦੁਸ਼ਮਣ ਤੇ ਅਟੈਕ ਕਰਦੀ ਸੀ। ਤਾਂ ਇਹ ਉੱਥੋਂ ਓਰੀਜੀਨੇਟ ਹੋ ਕੇ ਐਜ਼ ਅ ਸਪੋਰਟ ਬਣ ਗਈ ਆ। ਇਹ ਸਪੋਰਟ ਦੇ ਤੁਸੀਂ ਸਰਟੀਫਿਕੇਟ ਜਦੋਂ ਬੱਚਿਆਂ ਨੂੰ ਮਿਲਦੇ ਆ, ਉਹ ਗ੍ਰੇਡੇਸ਼ਨ ਵੀ ਹੁੰਦੀ ਆ ਉਸ ਚੀਜ਼ ਦੀ। ਮੈਂ ਦੱਸਣਾ ਚਾਹੂੰਗਾ, ਐਡ ਔਨ ਕਰਨਾ ਚਾਹੂੰਗਾ। ਸੈਕਿੰਡ ਜਿਹੜਾ ਇਹਦਾ ਡਿਸਪਲਿਨ ਜਿਹੜਾ ਹੈਗਾ, ਉਹ ਹੈਗਾ ਸ਼ੋ ਜੰਪਿੰਗ, ਘੋੜਿਆਂ ਦੀ ਜੰਪਿੰਗ ਜਿਹੜੀ ਹੈਗੀ ਆ ਆਬਸਟੈਕਲਸ ਦੇ ਉੱਪਰ ਦੀ, ਉਹ ਹੋ ਗਿਆ। ਥਰਡ ਡਰੈਸਾਜ, ਠੀਕ ਹੈ ਜੀ। ਡਰੈਸਾਜ ਦੇ ਵਿੱਚ ਘੋੜੇ ਤੇ ਰਾਈਡਰ ਦਾ ਤਾਲਮੇਲ ਚੈੱਕ ਕੀਤਾ ਜਾਂਦਾ। ਇਹ ਤਿੰਨੇ ਜਿਹੜੀਆਂ ਸਪੋਰਟਸ ਇਵੈਂਟ ਨੇ। ਇਸ ਤੋਂ ਇਲਾਵਾ ਜਿਵੇਂ ਮੈਂ ਦੱਸਿਆ, ਸਿਮਰਨ ਢਿੱਲੋਂ ਡਿਜ਼ਾਈਨ ਵੱਲੋਂ ਫੈਸ਼ਨ ਸ਼ੋਅ ਜਿਹੜਾ ਹੈਗਾ, ਇੱਕ ਬਹੁਤ ਹੀ ਵੱਖਰੇ ਕਿਸਮ ਦਾ ਫੈਸ਼ਨ ਸ਼ੋਅ ਘੋੜਿਆਂ ਦੇ ਨਾਲ ਮਾਡਲਸ ਨੇ ਵਾਕ ਕੀਤਾ, ਉਹ ਹੋ ਗਿਆ ਜੀ। ਤੇ ਮਾਰਵਾੜੀ ਐਂਡ ਨੁਕਰਾ ਰਿੰਗ ਸ਼ੋਅ ਜੀ, ਇਹ ਇਵੈਂਟ ਨੇ ਸਾਰੇ ਦੇ ਵਿੱਚ।
ਤਾਂ ਇਹ ਸੀਗੇ ਸਾਡੇ ਨਾਲ ਇੱਥੇ ਜੱਜ ਜਿਹੜੇ ਨੇ ਬਰਾੜ ਸਾਹਿਬ। ਤੇ ਗੱਲ ਕੀਤੀ ਜਾਵੇ ਹਾਰਸ ਦੀ ਤਾਂ ਇਹ ਮੋਹਾਲੀ ਦੇ ਵਿੱਚ ਜਿਹੜਾ ਹੈਗਾ ਵੱਡਾ ਇਵੈਂਟ ਜਿਹੜਾ ਹੈਗਾ ਲੱਗਿਆ ਹੋਇਆ। ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਘੋੜਿਆਂ ਦੀ ਗੱਲ ਕੀਤੀ ਜਾਵੇ ਤਾਂ ਇੱਥੋਂ ਦੋ ਦਿਨ ਦਾ ਜਿਹੜਾ ਹੈਗਾ ਇਹ ਮੇਲਾ ਸਮਾਗਮ, ਤਾਂ ਢਾਈ ਸੌ ਤੋਂ ਤਿੰਨ ਸੌ ਘੋੜਿਆਂ ਨੇ ਜਿਹੜਾ ਹੈਗਾ ਇੱਥੇ ਭਾਗ ਲਿਆ ਹੈਗਾ। ਤੇ ਉਹਨਾਂ ਨੇ ਵੀ ਦੱਸਿਆ ਕਿ ਟਰਾਈ ਸਿਟੀ ਦੇ ਲੋਕਾਂ ਦੇ ਵਿੱਚ ਜਿਹੜਾ ਹੈਗਾ ਇੱਕ ਇਸ ਇਵੈਂਟ ਨੂੰ ਲੈ ਕੇ ਉਤਸ਼ਾਹ ਹੈਗਾ। ਤੇ ਸਾਫ਼ ਤੌਰ ਤੇ ਸਰ ਦਾ ਕਹਿਣਾ ਇਹ ਵੀ ਸੀਗਾ ਵੀ ਲੋਕ ਜਿਹੜੇ ਹੈਗੇ ਇੱਥੇ ਜੁੜ ਰਹੇ ਨੇ। ਤੇ ਇਸ ਦੇ ਨਾਲ ਹੀ ਜਿਹੜਾ ਹੈਗਾ ਘੋੜਿਆਂ ਦੀ ਗੱਲ ਕੀਤੀ ਜਾਵੇ ਤਾਂ ਘੋੜੇ ਪੰਜਾਬ ਤੋਂ ਹੀ ਨਹੀਂ, ਘੋੜੇ ਜਿਹੜੇ ਨੇ ਉਹ ਨਾਲ ਲੱਗਦੇ ਸੂਬੇ ਜਿਹੜੇ ਨੇ ਰਾਜਸਥਾਨ, ਗੁਜਰਾਤ ਜਾਂ ਅਲੱਗ-ਅਲੱਗ ਸੂਬਿਆਂ ਤੋਂ ਜਿਹੜੇ ਹੈਗੇ ਆ ਘੋੜੇ ਇੱਥੇ ਪਹੁੰਚੇ ਨੇ। ਕੈਮਰਾਮੈਨ ਅਮਨ ਦੇ ਨਾਲ ਮਨੀਸ਼ ਕੁਮਾਰ।